ਕਰਤਾਰੋਂ ਡਰੀਏ, ਰੱਬ ਤੋਂ ਡਰੀਏ 100 ਵਾਰ ਬੋਲਣ ਤੋਂ ਪਹਿਲਾਂ। ਕੋਈ ਪਤਾ ਨਹੀਂ ਸਮੇਂ ਦਾ, ਰੱਬ ਬੰਦੇ ਨੂੰ ਕਿੱਥੇ ਲਿਆ ਕੇ ਖੜਾ ਦਿੰਦਾ ਹੁੰਦਾ, ਕੋਈ ਪਤਾ ਨਹੀਂ। ਤਾਂ ਇਹਨੇ ਬਚਨ ਬੋਲਿਆ, ਅੰਨਿਆਂ ਦੇ ਅੰਨੇ ਹੀ ਜੰਮੇ। ਅੱਜ ਕਿਸੇ ਸਾਧੂ ਦੀ ਯਾਦ ਮਨਾ ਰਿਹਾ ਮੈਂ, ਸਾਧੂਆਂ ਦੀ ਵਡਿਆਈ ਕਰ ਰਿਹਾ ਵੀ ਮਹਾਪੁਰਸ਼ ਕੀ ਚੀਜ਼ ਹੁੰਦੇ ਨੇ। ਤਾਂ ਫਿਰ ਉਹਨੇ ਗੱਠ ਬੰਨ ਲਈ ਵੀ ਮੈਂ ਇਹਦਾ ਬਦਲਾ ਜ਼ਰੂਰ ਲੈਣਾ ਹੈ। ਫਿਰ ਇਹ ਹਾਰ ਗਏ ਜੂਏ ਦੇ ਵਿੱਚ ਪੰਜੇ ਪਾਂਡਵ, ਜੂਏ ਦੇ ਵਿੱਚ ਹਾਰ ਗਏ, ਇਹਨੂੰ ਵੀ, ਦ੍ਰੋਪਦੀ ਨੂੰ ਵੀ। ਦ੍ਰੋਪਦੀ ਨੂੰ ਮਾਣ ਸੀ ਆਪਣੇ ਆਪ ਤੇ, ਫਿਰ ਪੰਜ ਪਤੀਆਂ ਤੇ ਮਾਣ ਸੀ। ਫਿਰ ਉਹਨੇ ਇੱਕ ਝੂਠਾ ਗੁਰੂ ਬਣਾਇਆ ਹੋਇਆ ਸੀ ਸੰਸਾਰਕ, ਜਿਵੇਂ ਸਾਡੇ ਲੋਕ ਵੀ ਕਈ ਬਣਾ ਲੈਂਦੇ ਨੇ। ਉਹ ਵੀ ਹੱਥ ਖੜੇ ਕਰ ਗਿਆ, ਕਹਿੰਦਾ ਹੁਣ ਦ੍ਰੋਪਦੀ ਮੇਰੇ ਹੱਥ 'ਚ ਵੀ ਕੁਝ ਨਹੀਂ। ਫਿਰ ਚੌਥੇ ਨੰਬਰ ਤੇ ਉਹਨੂੰ ਭਗਵਾਨ ਯਾਦ ਆਇਆ। ਭਗਵਾਨ ਤੇ ਜਿਹੜਾ ਯਾਦ ਆਇਆ ਆਇਆ, ਪਰ ਪਿਛਲੇ ਜਨਮ ਦਾ ਦ੍ਰੋਪਦੀ ਦਾ ਇੱਕ ਪੁੰਨ ਦਾਨ ਕੀਤਾ ਹੋਇਆ ਸੀ। ਪਿਛਲੇ ਜਨਮ 'ਚ ਕਿਹੜਾ ਦਾਨ ਸੀ? ਦ੍ਰੋਪਦੀ ਜਦੋਂ ਪਿਛਲੇ ਜਨਮ ਦੇ ਵਿੱਚ ਸੀ ਨਾ, ਇਹ ਗੰਗਾ ਤੇ ਇਸ਼ਨਾਨ ਕਰਨ ਜਾ ਰਹੀ ਸੀ ਕਿਤੇ ਆਪਣੀ ਸਹੇਲੀਆਂ ਦੇ ਨਾਲ। ਅੱਗੇ ਇੱਕ ਮਹਾਪੁਰਸ਼ ਇਸ਼ਨਾਨ ਕਰ ਰਹੇ ਸੀ। ਇਸ਼ਨਾਨ ਕਰਦੇ ਕਰਦੇ ਉਹਨਾਂ ਦੇ ਬਸਤਰ ਪਾਣੀ 'ਚ ਹੜ ਗਏ ਮਹਾਪੁਰਸ਼ਾਂ ਦੇ। ਜਦੋਂ ਇਹ ਦ੍ਰੋਪਦੀ ਪਿਛਲੇ ਜਨਮ 'ਚ ਉੱਥੇ ਗਈ ਆਪਣੀ ਸਹੇਲੀਆਂ ਦੇ ਨਾਲ, ਤਾਂ ਮਹਾਪੁਰਸ਼ਾਂ ਨੂੰ ਉਹਨੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਮਹਾਪੁਰਸ਼ੋ, ਤੁਸੀਂ ਬਾਹਰ ਆ ਜਾਓ, ਅਸੀਂ ਵੀ ਇਸ਼ਨਾਨ ਕਰਨਾ। ਪਹਿਲਾਂ ਲੋਕ ਇਸੇ ਤਰ੍ਹਾਂ ਹੀ ਇਸ਼ਨਾਨ ਕਰਦੇ ਹੁੰਦੇ ਸੀ, ਰਾਜੇ ਮਹਾਰਾਜੇ। ਧਿਆਨ ਨਾਲ ਸੁਣਿਓ ਬਈ। ਤਾਂ ਉਹ ਮਹਾਪੁਰਸ਼ ਕਹਿੰਦੇ, ਧੀਏ, ਆਹ ਬਚਨ ਬੋਲਿਆ ਉਹਨਾਂ ਨੇ, ਕਹਿੰਦੇ ਮੈਂ ਬਾਹਰ ਆਉਣ ਦੇ ਯੋਗ ਨਹੀਂ, ਤੂੰ ਆਪਣੇ ਬਸਤਰਾਂ ਦੇ ਵਿੱਚੋਂ ਮੈਨੂੰ ਥੋੜਾ ਜਿਹਾ ਬਸਤਰ ਪਾੜ ਕੇ ਦੇ ਤਾਂ ਮੈਂ ਬਾਹਰ ਆ ਸਕਾਂ। ਤਾਂ ਕਹਿੰਦੇ ਦ੍ਰੋਪਦੀ ਨੇ ਆਪਣੀ ਸਾੜੀ ਪਾੜ ਕੇ ਥੋੜੀ ਜਿਹੀ ਸੁੱਟੀ ਵਿੱਚ ਪਿਛਲੇ ਜਨਮ 'ਚ, ਉਹ ਵੀ ਹੜ ਗਈ, ਹੱਥ ਨਹੀਂ ਆਈ ਮਹਾਪੁਰਸ਼ਾਂ ਦੇ, ਪਾਣੀ ਦਾ ਵਹਾਅ ਤੇਜ਼ ਸੀ। ਫਿਰ ਥੋੜਾ ਜਿਹਾ ਕੱਪੜਾ ਪਾੜ ਕੇ ਸੁੱਟਿਆ, ਉਹ ਵੀ ਹੜ ਗਿਆ। ਜਦੋਂ ਤੀਜੀ ਵਾਰੀ ਕੱਪੜਾ ਪਾੜ ਕੇ ਸੁੱਟਿਆ, ਫਿਰ ਉਹਨੇ ਕਹਿਤਾ ਦ੍ਰੋਪਦੀ ਨੇ, ਮਹਾਪੁਰਸ਼ੋ ਆਖਰੀ ਕੱਪੜਾ, ਇਸ ਤੋਂ ਬਾਅਦ ਮੈਂ ਵੀ ਨਹੀਂ ਦੇ ਸਕਦੀ ਕੱਪੜਾ। ਮਹਾਪੁਰਸ਼ਾਂ ਨੇ ਉਹ ਕੱਪੜਾ ਫੜਿਆ, ਆਪਣਾ ਤਨ ਢੱਕ ਕੇ ਬਾਹਰ ਆ ਗਏ, ਨਾਲੇ ਦ੍ਰੋਪਦੀ ਨੂੰ ਬਚਨ ਕਰਤਾ, ਕਹਿੰਦੇ ਧੀਏ ਅੱਜ ਤੂੰ ਮੇਰੀ ਲਾਜ ਰੱਖੀ ਐ, ਜਾਂ ਕੋਈ ਸਮਾਂ ਆਵੇਗਾ ਰੱਬ ਤੇਰੀ ਲਾਜ ਰੱਖੇਗਾ। ਆਖੋ ਸਤਨਾਮ। ਉਹ ਇੰਨਾ ਕੁ ਟੋਟਾ ਕੱਪੜੇ ਦਾ ਦਾਨ ਕੀਤਾ ਹੋਇਆ। ਫਿਰ ਭਾਈ ਗੁਰਦਾਸ ਜੀ ਕਹਿੰਦੇ, ਕੱਪੜ ਕੋਟ ਉਸਾਰੀਅਨ, ਉਹ ਢੇਰ ਲੱਗ ਗਏ ਭਰੀ ਸਭਾ ਦੇ ਵਿੱਚ ਕੱਪੜਿਆਂ ਦੇ, ਪਰ ਦ੍ਰੋਪਦੀ ਦੀ ਸਾੜੀ ਨਾ ਲਾਹ ਸਕੇ। ਆਖੋ ਸਤਨਾਮ। ਇਹ ਕੀ ਸੀ? ਇੱਥੇ ਲੋਕ ਕਹਿਣਗੇ ਕਿਹੜਾ ਪੁੰਨਦਾਨ ਜੀ, ਇਹਦਾ ਕਿਹੜਾ ਕੋਈ ਫਲ ਮਿਲਣਾ? ਮਿਲੇਗਾ, ਕਿਉਂ ਨਹੀਂ ਮਿਲੇਗਾ? ਤੂੰ ਪੁੰਨਦਾਨ ਕਰਦਾ ਰਹੇ, ਰੱਬ ਨੇ ਇਸ ਜਨਮ 'ਚ ਦੇਣਾ, ਅਗਲੇ 'ਚ ਦੇਣਾ, ਅਗਲੇ 10 ਜਨਮਾਂ ਤੋਂ ਬਾਅਦ ਦੇਣਾ, ਇਹ ਉਹਦੇ ਹੱਥ ਹੈ। ਨੱਕ ਨੱਥ ਖਸਮ ਹੱਥ, ਉੱਥੇ ਤੇਰਾ ਜ਼ੋਰ ਨਹੀਂ, ਤੇਰਾ ਕਰਮ ਹੈ। ਤੂੰ ਕਰਮ ਬਣਾ ਆਪਣੀ ਜ਼ਿੰਦਗੀ ਦੇ, ਇੱਕ ਦਿਨ ਰੱਬ ਨੇ ਇੰਨਾ ਸੁੱਖ ਦੇ ਦੇਣਾ ਹੈ, ਤੂੰ ਹੱਥ ਜੋੜ ਜੋੜ ਕੇ ਵੀ ਕਹੇਗਾ ਪਰਮਾਤਮਾ ਤੇਰਾ ਦੇਣ ਨਹੀਂ ਦੇ ਸਕਦਾ ਸਾਰੀ ਜ਼ਿੰਦਗੀ। ਆਖੋ ਸਤਨਾਮ। ਤਾਂ ਹੀ ਕਿਹਾ, ਉਹ ਭਰੇ ਹੋਏ ਨੇ ਖਜ਼ਾਨੇ ਹਰੀ ਨਾਮ ਦੇ, ਨੀਵਾਂ ਹੋ ਕੇ ਲੁੱਟ ਲੈ ਮਨਾ। ਭਰੇ ਹੋਏ ਨੇ ਖਜ਼ਾਨੇ ਹਰੀ ਨਾਮ ਦੇ, ਨੀਵਾਂ ਹੋ ਕੇ ਲੁੱਟ ਲੈ ਮਨਾ।
ਹੋਏ ਨੇ ਖਜ਼ਾਨੇ ਹਰੀ ਨਾਮ ਦੇ,
ਨੀਵਾਂ ਹੋ ਕੇ ਲੁੱਟ ਲੈ ਮਨਾ।
ਭਰੇ ਹੋਏ ਨੇ ਖਜ਼ਾਨੇ ਹਰੀ ਨਾਮ ਦੇ, ਨੀਵਾਂ ਹੋ ਕੇ ਲੁੱਟ ਲੈ ਮਨਾ।